ਜੀ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਸਨੀ ਮਹਿੰਦੀ ਤੇ ਮੇਰੇ ਨਾਲ ਮੇਰੇ ਰਿਸਪੈਕਟਡ ਮਾਮਾ ਜੀ ਬੂਟਾ ਮਮਤ ਜੀ ਤੇ ਮੇਰੇ ਪੀਰ ਮੁर्शਦ ਸਾਈਂ ਬਾਬਾ ਬਲੇਸ਼ਾ ਜੀ ਤੇ ਮੇਰੇ ਵੱਡੇ ਭਾਈ ਜੀ ਆਰਕੇ ਮਹਿੰਦੀ ਜੀ ਤੇ ਹੋਰ ਸਾਰੀ ਟੀਮ ਸਾਡੇ ਦੇਸ ਦਾ ਅਜਕਲ ਸੀ ਅੰਕਲ ਜੀ ਗੋਲ ਸਾਹਿਬ ਇੰਦਰਜੀਤ ਬਿੱਦਦੀ ਜੀ ਤੇ ਇਹਨਾਂ ਸਾਰਿਆਂ ਸ਼ਖਸੀਅਤਾਂ ਦਾ ਮੈਂ ਤਾਂ ਪਹਿਲਾਂ ਬਹੁਤ ਬਹੁਤ ਥੈਂਕਸ ਆ ਤੇ ਸਾਡੇ ਰਿਸਪੈਕਟਡ ਮਾਮਾ ਜੀ ਰਸ਼ਾਦ ਰਸ਼ਾਦ ਮਮਾ ਜੀ ਕਿ ਜਿਹੜੇ ਕਿ ਅੱਜ ਰਾਤ ਦਾ Song ਨੂੰ ਰਿਲੀਜ਼ ਕਰਨ ਵਾਸਤੇ ਅੱਜ ਆਪਣਾ ਕੀਮਤੀ ਸਮਾਂ ਘਟ ਕੇ ਸਾਰੇ ਜਣੇ ਇੱਥੇ ਆਏ ਸੋ ਮੈਨੂੰ ਬਲੇਸਿੰਗ ਦੇਣ ਆਏ ਸੋ ਸਾਰਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ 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 ਥੈਂਕ ਯੂ ਤੇ ਗੈਨਿਕਾ 뮤직 ਤੇ ਸਾਡੇ ਮੈਨੂ ਕਲਸੀ ਭੈਣ ਜੀ ਜਿਨ੍ਹਾਂ ਦੇ ਬੈਨਰ ਹੇਠੇ ਗਾਣਾ ਰਿਲੀਜ਼ ਹੋਗਾ ਕੱਲ 21 ਤਰੀਕ ਨੂੰ ਰਾਤ ਦਾ Song ਸੋ ਸਾਰਿਆਂ ਨੂੰ ਮੇਰੇ ਵੱਲੋਂ ਰਿਕਵੈਸਟ ਆ ਕਿ ਸਾਰੇ ਜਣੇ ਦਬ ਕੇ ਸ਼ੇਅਰ ਕਰਿਓ ਦੇਖਿਓ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਾ ਗਾਣਾ ਥੈਂਕ ਯੂ ਸੋ ਮੱਚਲੀ ਤੇ ਮੇਰਾ Song ਜਿਹੜਾ ਰਿਲੀਜ਼ ਹੋ ਰਿਹਾ ਮੈਨੂੰ ਸਾਦੀ ਦਾ ਸੌਣ ਨਹੀਂ ਉਹ ਦਿਨ ਦਾ ਗੈਰਾ ਨਾਲ ਤੇਰਾ ਰابطਾ ਕਿਉਂਕਿ ਹਰ ਕੋਈ ਅੱਜ ਕੱਲ ਪਰੇਸ਼ਾਨ ਆ ਰابطੇ ਕਰਕੇ ਸੋ ਮੇਰੇ ਇਸ ਗਾਣੇ ਨੂੰ ਸਾਰੇ ਜਣੇ ਪਿਆਰ ਦਿਓ ਥੈਂਕ ਯੂ ਸੋ ਮੱਚ ਬਈ ਸਾਰੇ ਜਣਾਂ ਜੀ ਸਾਹਿਬ ਸਤਿ ਸ਼੍ਰੀ ਅਕਾਲ ਨਵਸਕਾਰਦਾ ਦੋਸਤੋ ਮੈਂ ਤੁਹਾਡਾ ਆਪਣਾ ਬੂਟਾ ਮੁਹੰਮਦ ਦੋਸਤੋ ਅੱਜ ਅਸੀਂ ਰابطਾ ਗਾਣੇ ਨੂੰ ਰਿਲੀਜ਼ ਕਰਨ ਵਾਸਤੇ ਇਕੱਠੇ ਹੋਏ ਆਂ ਤੇ ਬਾਬਾ ਬਿਲੀਸ਼ਾ ਨੇ ਅੱਜ ਦੀ ਇਹ ਸੈਰੇਮਨੀ ਦੇ ਵਿੱਚ ਆ ਕੇ ਪੋਸਟਰ ਨੂੰ ਰਿਲੀਜ਼ ਕੀਤਾ ਤੇ ਹੋ ਸਾਰੇ ਜਿੰਨੇ ਵੀ ਭਾਈਵੰਦ ਨੇ ਆਰਕੇ ਮਹਿੰਦੀ ਸਾਹਿਬ ਔਰ ਮੰਗੀ ਖਾਨ ਜੀ ਤੇ ਬਾਕੀ ਸਾਰਾ ਪੂਰਾ ਪਰਿਵਾਰ ਅਮਰਜੀਤ ਕਾਲ ਸਾਹਿਬ ਸਾਡੇ ਦੇਸ ਰਾਜ ਕਲਸੀ ਸਾਹਿਬ ਮੈਂ ਬਹੁਤ ਬਹੁਤ ਮੁਬਾਰਕਵਾ ਦਿਨਾ ਗੈਨਿਕ 뮤직 ਕੰਪਨੀ ਨੂੰ ਬਹੁਤ ਬਹੁਤ ਮੁਬਾਰਕਵਾਦ ਹੈ ਜਿਨ੍ਹਾਂ ਨੇ ਇਹ ਗਾਣੇ ਨੂੰ ਰੀਲਿਸ ਕਰਕੇ ਇੱਕ ਕਹਿ ਸਕਦੇ ਕਿ ਅਜ਼ਾਫਾ ਕੀਤਾ ਸਾਡੇ ਸਿੰਗਲ ਭਾਰੀਚਾਰ ਦੇ ਵਿੱਚ ਸਨੀ ਮਹਿੰਦੀ ਕੁਝ ਆ ਪਛਾਣ ਦਾ ਮੋਤਾਜ ਨਹੀਂ ਹੈ सनी मेहंदी ਦੇ ਪਹਿਲਾ ਬਹੁਤ ਸਾਰੇ ਟਰੈਕ ਨੂੰ ਬਹੁਤ محبت ਪਿਆਰ ਦਿੱਤਾ ਤੇ ਰਾਪਤਾ ਟਰੈਕ ਨੂੰ ਵੀ ਤੁਸੀਂ ਇਸ ਤਰੀਕੇ ਨਾਲ ਲਾਈਕ ਕਰਨਾ ਸ਼ੇਅਰ ਕਰਨਾ ਸੋਹਣੇ ਸੋਹਣੇ ਕਮੈਂਟਸ ਕਰਨੇ ਆ। ਸੋ ਬਹੁਤ-ਬਹੁਤ ਮਿਹਰਬਾਨੀ ਮੇਰੇ ਵੱਲੋਂ ਇੱਕ ਵਾਰੀ ਫੇਰ ਸਾਰਨ ਬਹੁਤ-ਬਹੁਤ ਮੁਆਫਕਾ। ਹਾਂਜੀ ਸਰ ਸਲਾਮ ਨਮਸਕਾਰ ਅੱਜ सनी मेहंदी ਜਿਨ੍ਹਾਂ ਦਾ ਗਾਇਆ ਹੋਇਆ ਗੀਤ ਰਾਪਤਾ ਗਾਇਨਿਕਾ 뮤직 ਪ੍ਰੈਜ਼ੈਂਟ ਅਤੇ ਮੀਨੂ ਕਰਸੀ ਜੀ ਉਹਨਾਂ ਦੀ ਕੰਪਨੀ ਵੱਲੋਂ ਇਹ ਪ੍ਰੈਜੈਂਟ ਕੀਤਾ ਗਿਆ ਗੀਤ ਜਿਹਦੇ ਵਿੱਚ ਬਹੁਤ ਸਾਰਾ ਸਹਿਯੋਗ ਸਾਡੇ ਰਣਜੀਤ ਵੈਦੀ ਜੀ ਡਾਕਟਰ ਦੇਸ ਰਾਜ ਕਲਸੀ ਜੀ ਵੱਲੋਂ ਹੋਇਆ ਔਰ ਬਹੁਤ ਬਹੁਤ ਧੰਨਵਾਦ ਕਰਦੇ ਆ ਮੈਂ ਗਨਕਾ 뮤직 ਕੰਪਨੀ ਵੱਲੋਂ ਸਾਡੇ ਸਤਿਕਾਰਯੋਗ ਬਾਬਾ ਬਿੱਲੇ ਸ਼ਾਹ ਜੀ ਉਹਨਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਕਹਿੰਦੇ ਆ ਸਾਡੇ ਸਤਿਕਾਰਯੋਗ ਬੂਟਾ ਮੁਹੰਮਦ ਜੀ ਉਹਨਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਗਾਣੇ ਨੂੰ ਰਿਲੀਜ਼ ਕਰਨ ਲਈ ਸ਼ਿਰਕਤ ਕੀਤੀ ਆ ਬਹੁਤ ਬਹੁਤ ਧੰਨਵਾਦ ਸਾਡੇ ਆਰਕੇ ਮਹਿੰਦੀ ਸਾਹਿਬ ਹੋਰ ਵੀ ਜਿੰਨੇ ਵੀ ਸੱਜਣ ਆਏ ਨੇ ਔਰ ਸਭ ਤੋਂ ਹੈ ਜਿਆਦਾ ਧੰਨਵਾਦ ਕਰਦੇ ਆ ਸਾਰੇ ਪ੍ਰੈਸ ਮੀਡੀਆ ਦਾ ਜਿਨ੍ਹਾਂ ਨੇ ਇਸ ਗੀਤ ਨੂੰ ਪ੍ਰਮੋਟ ਕਰਨਾ ਆ ਔਰ YouTube ਤੇ ਸਾਰੇ ਚੈਨਲਾਂ ਦੇ ਉੱਤੇ ਇਹ ਕੱਲ ਜਿਹੜਾ ਗੀਤ ਆ ਇਹ ਪੈ ਜਾਣਾ ਆ ਚੈਨਲਾਂ ਤੇ ਔਰ ਸਾਰੇ ਪ੍ਰੈਸ ਮੀਡੀਆ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਅੱਜ ਰਾਤ ਦਾ ਗੀਤ ਦੀ ਪ੍ਰਮੋਸ਼ਨ ਲਈ ਆਏ ਆ ਥੈਂਕ ਯੂ ਜੀ ਆਲ ਹਾਂਜੀ ਸਰ ਸਸਿਕਾ ਜੀ ਦੋਸਤੋ ਮੈਂ ਤੁਹਾਡਾ ਆਪਣਾ ਆਰਕੇ ਮਹਿੰਦੀ ਤੇ ਅੱਜ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਤੁਹਾਨੂੰ ਮੇਰਾ ਛੋਟਾ ਭਰਾ ਐਸਨਿ ਮਹਿੰਦੀ ਔਰ ਬੜਾ ਅੱਛਾ ਆਰਟਿਸਟ ਆ ਤੇ ਹੋਰ ਜਿਆਦਾ ਖੁਸ਼ੀ ਹੈ ਕਿ ਸਾਡੇ ਸਤਿਕਾਰਯੋਗ ਇੰਡਸਟਰੀ ਦੇ ਬਹੁਤ ਵੱਡਾ ਨਾਮ ਸਾਡੇ ਮਾਮਾ ਜੀ ਬੁੱਟਾ ਮਾਮਾ ਜੀ ਜੋ ਕਿ ਇਸ ਗਾੜ ਨੂੰ ਬLESING ਦੇਣ ਆਏ ਹੈ ਤੇ ਸਾਡੇ ਪੀਰੋ ਮੋਰਸ਼ਾ ਸਰਕਾਰ ਪਪਾ ਬਿੱਲੇ ਸ਼ਾਹ ਜੀ ਫਗਵਾੜੇ ਤੋਂ ਕਾਲ ਸਾਹ ਪੂਰੀ ਟੀਮ ਤੇ ਸਾਡੇ ਡਾਕਟਰ ਸਾਹਿਬ ਜੀ ਤੇ ਇੱਕ ਗਾਇਨਿਕਾ ਮਿਊਜ਼ਿਕ ਕੰਪਨੀ ਸਾਡੀ ਆਪਣੀ ਕੰਪਨੀ ਹੈ ਤੇ ਸਾਡੀ ਸਿਸਟਰ ਮੀਨੂ ਭੈਣ ਜੀ ਤੇ ਉਹਨਾਂ ਦੀ ਬੀਟੀਆ ਨਾਸ਼ਦ ਗੈਂਦ ਕਾ ਹਾਂਜੀ ਤੇ ਬਹੁਤ ਸਾਰੀ ਮੌਰਕਾਂ ਤੇ ਅਸੀਂ ਦੁਆ ਕਰਦੇ ਹਾਂ ਵੀ ਇਹ ਕੰਪਨੀ ਦਿਨ ਦੁੱਗਣੀ ਰਾਤ ਚੌਂਗਣੀ ਤੱਕ ਹੀ ਕਰੇ ਤੇ ਤੁਹਾਨੂੰ ਬੇਨਤੀ ਹੈ ਵੀ ਗਾਣਾ ਬਹੁਤ ਜਲਦ ਬਸ ਤੁਹਾਨੂੰ ਦੇਖਣ ਨੂੰ ਮਿਲੂਗਾ YouTube ਤੇ ਬਹੁਤ ਬਹੁਤ ਸ਼ੇਅਰ ਕਰਿਓ ਕਮੈਂਟ ਕਰਿਓ ਲਾਈਕ ਕਰਿਓ ਥੈਂਕ ਯੂ ਸੋ Much ਸਾਰਿਆਂ ਨੂੰ ਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਰਾਵਤਾ ਗਾਣੇ ਲਈ ਸਾਡੇ ਬਹੁਤ ਹੀ ਗੈਂਡਪਰਾ ਤੇ ਸੁਰੀਲੇ ਸਨੀ ਮੇਦੀ ਸਾਹਿਬ ਤੇ ਸਾਡੇ ਲੇਜੈਂਡ ਬੂਟਾ ਮਮੋਸਾ ਸਾਹਿਬ ਸਾਡੇ ਮਾਮਾ ਜੀ ਤੇ ਸਾਡੇ ਆਰਕੀਮੈਂਦਿ ਭਾਜੀ ਤੇ ਸਾਡੇ ਪੀਰੋ ਮੁਰਸ਼ਦ ਬਾਬਲੇਸ਼ਾ ਜੀ ਤੇ ਜਿਨ੍ਹਾਂ ਦੀ ਬਦੌਲਤ ਅਸੀਂ ਇਸ ਦੁਨੀਆ ਤੇ ਤੁਹਾਡੇ ਵਿੱਚ ਸ਼ਾਮ ਰਿਆਂ ਤੇ ਅੱਲਾਹ ਪਾਕ ਦੇ ਕਰਮ ਦੇ ਨਾਲ ਤੇ ਅੱਜ ਰਾਬਤਾ ਗਾਣੇ ਲਈ ਅਸੀਂ ਸਾਰੇ ਪ੍ਰੋਮੋਸ਼ਨ ਦੇ ਲਈ ਆਏ ਆ ਤੇ ਅੱਲਾਹ ਪਾਕ ਸਨੀਪਾ ਨੂੰ ਜਨ ਤਕਰੀ ਰਾਜਮਨੀ ਤਰੱਕੀ ਦੇਵੇ ਥੈਂਕ ਯੂ ਜੀ ਮੈਂ ਹਾਂਜੀ ਬੋਲੋ ਜੀ ਤਾਂ ਮੈਂ ਇੱਦਾਂ ਬੋਲੀਓ ਕਿੱਦਾਂ ਬੋਲਣਾ ਹੈ ਤੂੰ ਹੀ ਪੁੱਛੋ ਨਾ ਜੇ ਤਾਂ ਆਪਾਂ ਪੁੱਛਦੇ ਕਿ ਸ਼ਾਇਦ ਹੋ ਗਿਆ ਬੰਦਿਆ ਉਹ ਅੱਗੇ ਹੋ ਨਾ ਆਜਾ ਤੂੰ ਹਾਲੇ 1 ਮਿੰਟ ਰੁਕੋ ਸਰ ਮੈਂ ਅੱਗੇ ਚੱਲਾਂ ਇੱਥੇ ਇੱਕ ਮਿੰਟ ਰੁਕ ਗਿਆ ਭਾਈ ਬਸ ਜਦੋਂ ਹਜੇ ਜੋ ਪਿੱਛਾ